ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਵੀ ਬਹੁਤ ਹੀ ਜ਼ਿਆਦਾ ਸੋਹਣੀ ਰਹਿਣ ਵਾਲੀ ਹੈ, ਕਿਉਂਕਿ ਕਾਫੀ ਭੈਣਾਂ ਦੀ ਡਿਮਾਂਡ ਇਹੀ ਆ ਰਹੀ ਕਿ ਪਲੀਜ਼ ਅਮਨ ਮਸ਼ੀਨ ਵਰਕ ਦੇ ਸੂਟ ਸਾਡੇ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਕਾਫੀ ਕੰਟਰੀਆਂ ਦੇ ਵਿੱਚ ਹੁਣ ਜਿਹੜੀ ਗਰਮੀ ਸ਼ੁਰੂ ਹੋ ਗਈ ਹੈ ਔਰ ਉਹਨਾਂ ਨੂੰ ਗਰਮੀ ਵਾਸਤੇ ਸੂਟ ਚਾਹੀਦੇ ਨੇ। ਠੀਕ ਹੈ, ਹੈਂਡਵਰਕ ਦਾ ਤਾਂ ਆਪਣਾ ਕੰਮ ਚੱਲ ਹੀ ਰਿਹਾ, ਉਹ ਵੀ ਨੈਕਸਟ ਵੀਡੀਓ ਤੁਹਾਨੂੰ ਆਪਾਂ ਹੈਂਡਵਰਕ ਦੀ ਦਵਾਂਗੇ ਔਰ ਬਹੁਤ ਹੀ ਅੱਛੇ ਔਰ ਬਹੁਤ ਹੀ ਹੈਵੀ ਡਿਜ਼ਾਈਨ ਜਿਹੜੇ ਆਪਾਂ ਬਣਾਏ ਹੋਏ ਨੇ ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਲਓ ਜੀ, ਅੱਜ ਜਿੰਨੇ ਵੀ ਸੂਟ ਦਿਖਾਵਾਂਗੇ, ਜਿਹੜੇ ਜਿਹੜੇ ਫੈਬਰਿਕ ਦੇ ਉੱਪਰ ਵਰਕ ਹੋਇਆ, ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਦੱਸਾਂਗੇ। ਪਲੀਜ਼ ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ, ਕਿਉਂਕਿ ਜੋ ਤੁਹਾਡੀ ਨੌਲੇਜ ਵਾਲੀਆਂ ਗੱਲਾਂ ਹੁੰਦੀਆਂ ਤੁਸੀਂ ਸਕਿਪ ਕਰਕੇ ਦੇਖ ਲੈਂਦੇ ਹੋ, ਸਿਰਫ ਸੂਟਾਂ ਦੇ ਡਿਜ਼ਾਈਨ ਦੇਖੇ, ਕਲਰ ਦੇਖੇ ਔਰ ਬਾਕੀ ਵੀਡੀਓ ਤੁਸੀਂ ਸਕਿਪ ਕਰ ਦਿੰਦੇ ਹੋ ਔਰ ਉਸ ਤੋਂ ਬਾਅਦ ਤੁਸੀਂ ਮੈਸੇਜ ਕਰਦੇ ਹੋ WhatsApp ਤੇ ਕਿ ਸਾਨੂੰ ਇਹਦੇ ਫੈਬਰਿਕ ਬਾਰੇ ਦੱਸੋ, ਅਮਨ ਇਹਦੇ ਨਾਲ ਤੁਸੀਂ ਕਿਹੜਾ ਦੁਪੱਟਾ ਲਗਾਇਆ, ਸਾਨੂੰ ਉਹਦੇ ਬਾਰੇ ਦੱਸੋ। ਤਾਂ ਉਸ ਵੀਡੀਓ ਦੇ ਵਿੱਚ ਸਾਰਾ ਤੁਹਾਨੂੰ ਦੁਪੱਟੇ ਬਾਰੇ, ਸੂਟ ਦੇ ਫੈਬਰਿਕ ਬਾਰੇ ਸਾਰਾ ਦੱਸਿਆ ਹੁੰਦਾ ਵੀ ਕਿਹੜੇ ਕਿਹੜੇ ਸਟੱਫ ਦੇ ਨਾਲ ਆਪਾਂ ਕਿਹੜਾ ਕਿਹੜਾ ਦੁਪੱਟਾ ਜਿਹੜਾ ਐਡ ਔਨ ਕਰ ਸਕਦੇ ਹਾਂ। ਔਰ ਇੱਥੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਜਿੰਨੇ ਵੀ ਆਪਾਂ ਕਾਟਨ ਦੇ ਸੂਟ ਬਣਾਉਂਦੇ, ਉਹਦੇ ਨਾਲ ਜ਼ਿਆਦਾ ਆਪਾਂ ਕਾਟਨ ਦੇ ਹੀ ਦੁਪੱਟੇ ਐਡ ਕਰਦੇ ਹਾਂ, ਕਿਉਂਕਿ ਕਾਟਨ ਸਟੱਫ ਦੇ ਨਾਲ ਕਾਟਨ ਦਾ ਹੀ ਦੁਪੱਟਾ ਜਿਹੜਾ ਅੱਛਾ ਲੱਗਦਾ ਹੈ। ਚਲੋ ਜੀ, ਹਾਂ ਤੁਸੀਂ ਦੇਖ ਸਕਦੇ ਹੋ ਪਹਿਲਾ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਮਸ਼ੀਨ ਵਰਕ ਦਾ। ਕਾਫੀ ਡਿਜ਼ਾਈਨ ਸਾਡੇ ਇਹ ਵਾਲੇ ਸੂਟ ਦੇ ਬਣ ਚੁੱਕੇ ਆ ਔਰ ਇੱਕ ਮੇਨ ਗੱਲ ਇੱਥੇ ਇਹ ਹੈ ਕਿ ਸੇਮ ਕਲਰ ਦੇ ਉੱਪਰ ਬਣ ਰਿਹਾ, ਕਿਉਂਕਿ ਕਲਰ ਕੰਬੀਨੇਸ਼ਨ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਹੈ। ਬਹੁਤ ਹੀ ਪਿਆਰੀ ਅੱਛੀ ਕੁਆਲਿਟੀ ਦੀ ਆਪਾਂ ਜਿਹੜੀ ਇੱਥੇ ਕਾਟਨ ਐਡ ਔਨ ਕੀਤੀ ਹੋਈ ਹੈ ਔਰ ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਸਿੰਪਲ ਸੋਬਰ ਜਿਹਾ ਨੈਕ ਬਣਿਆ ਹੋਇਆ ਔਰ ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਰਹੇਗਾ। ਫੈਬਰਿਕ ਬੜਾ ਹੀ ਲਾਈਟ weight ਹੈ, ਗਰਮੀ ਦੇ ਵਿੱਚ ਤੁਸੀਂ ਈਜ਼ੀਲੀ ਵੇਅਰ ਕਰ ਸਕਦੇ ਹੋ ਔਰ ਲਾਈਨਿੰਗ ਤੋਂ ਬਿਨਾਂ ਇਹ ਸੂਟ ਆਪਾਂ ਨਹੀਂ ਬਣਾਇਆ ਹੈਗਾ, ਕਿਉਂਕਿ ਲਾਈਨਿੰਗ ਦੇ ਨਾਲ ਆਪਣੇ ਸੂਟ ਜਿਹੜੀ ਗ੍ਰੇਸ ਹੈ ਉਹ ਜ਼ਿਆਦਾ ਵੱਧ ਜਾਂਦੀ ਹੈ। ਠੀਕ ਹੈ ਜੀ, ਦੋਨੋਂ ਸਾਈਡ ਬਾਹਾਂ ਦੇ ਉੱਪਰ ਕੰਮ ਰਹੇਗਾ। ਬਹੁਤ ਹੀ ਪਿਆਰੀ ਤੁਸੀਂ ਦੇਖ ਸਕਦੇ ਹੋ ਲੈਸ ਆਪਾਂ ਨੇ ਐਡ ਔਨ ਕੀਤੀ ਹੋਈ ਹੈ ਔਰ ਲੈਸ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬੜੀ ਪਿਆਰੀ ਆਪਣੇ ਸੂਟ ਦੇ ਵਰਕ ਦੇ ਨਾਲ ਮੈਚ ਹੋ ਰਹੀ ਹੈ। ਕਈ ਵਾਰ ਬਹੁਤ ਸੋਹਣੀਆਂ ਚੀਜ਼ਾਂ ਮੈਚ ਹੋ ਜਾਂਦੀਆਂ ਨੇ ਆਪਣੇ ਸੂਟਾਂ ਦੇ ਨਾਲ। ਚਲੋ ਜੀ, ਇਸ ਤਰ੍ਹਾਂ ਘੇਰੇ ਦੇ ਉੱਪਰ ਕੰਮ, ਸੌਰੀ ਪੈਕ ਹੋਏ ਪਏ ਸੀ ਸੂਟ, ਕਾਫੀ ਸਾਰੇ ਵਲ ਪਏ ਹੋਏ ਨੇ, ਮੈਂ ਸੌਰੀ ਹਨਾ। ਤੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸੋਹਣਾ ਘੇਰੇ ਦੇ ਉੱਪਰ ਕੰਮ ਕੀਤਾ ਗਿਆ, ਸਾਰੇ ਘੇਰੇ ਦੇ ਉੱਪਰ ਇਸ ਤਰ੍ਹਾਂ ਕੰਮ ਰਹੇਗਾ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਬੜਾ ਹੀ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਆਪਾਂ ਨੇ ਇੱਥੇ ਕੀਤਾ ਹੋਇਆ ਇਸ ਤਰ੍ਹਾਂ। ਤੇ ਇਸ ਦੇ ਨਾਲ ਰਹੇਗੀ ਸਲਵਾਰ, ਸਲਵਾਰ ਦੇ ਉੱਪਰ ਵੀ ਵਰਕ ਹੈ ਜੀ, ਕਿਉਂਕਿ ਕਾਫੀ ਸਾਰੇ ਮੈਸੇਜ ਹੁੰਦੇ ਨੇ ਕਈ ਵਾਰ ਕਿ ਅਮਨ ਆਪਾਂ ਜਿਹੜੇ ਹੈਵੀ ਸੂਟ ਬਣਾਉਂਦੀਆਂ ਨੇ ਭੈਣਾਂ ਹੈਂਡ ਵਰਕ ਦੇ ਉੱਤੇ, ਕਹਿੰਦੇ ਕਿ ਅਮਨ ਪਤਾ ਨਹੀਂ ਬਾਟਮ ਦੇ ਉੱਪਰ ਜਿਹੜਾ ਵਰਕ ਦਾ ਡਿਜ਼ਾਈਨ ਜਿਹੜਾ ਚੱਲ ਰਿਹਾ ਨਾ ਅੱਜ ਕੱਲ੍ਹ ਵੀ ਕਾਫੀ ਟ੍ਰੈਂਡਿੰਗ ਦੇ ਵਿੱਚ ਹੈ ਵਰਕ ਜਿਹੜਾ ਬਾਟਮ ਦੇ ਉੱਪਰ, ਤੇ ਕਹਿੰਦੇ ਕਿ ਪਤਾ ਨਹੀਂ ਕਿੰਨਾ ਕੁ ਟਾਈਮ ਚੱਲਣਾ, ਇਸ ਕਰਕੇ ਅਮਨ ਬਾਟਮ ਦੇ ਉੱਪਰ ਵਰਕ ਨਾ ਕਰੋ। ਤੇ ਮੈਂ ਉਹਨਾਂ ਭੈਣਾਂ ਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਅਗਰ ਤੁਹਾਡਾ ਦਿਲ ਕਰਦਾ ਕਿ ਸਾਡੀ ਸਲਵਾਰ ਦੇ ਉੱਪਰ ਵਰਕ ਹੋਵੇ ਤਾਂ ਤੁਸੀਂ ਕਾਟਨ ਵਾਲੇ ਸੂਟਾਂ ਦੇ ਜਿਹੜੇ ਸਲਵਾਰ ਤੇ ਵਰਕ ਕਰਵਾ ਲਿਆ ਕਰੋ। ਠੀਕ ਹੈ, ਨਾਲੇ ਤੁਹਾਡਾ ਦਿਲ ਵੀ ਖੁਸ਼ ਹੋ ਜਾਏਗਾ ਔਰ ਤੁਹਾਡਾ ਜਿਹੜਾ ਜਿਵੇਂ ਫੈਸ਼ਨ ਟ੍ਰੈਂਡ ਦੇ ਹਿਸਾਬ ਨਾਲ ਤੁਸੀਂ ਚੱਲ ਵੀ ਸਕਦੇ ਹੋ। ਠੀਕ ਹੈ ਜੀ, ਬਹੁਤ ਹੀ ਪਿਆਰੀ ਜੀ ਬਾਟਮ ਹੈ, ਲਾਈਟ ਲਵੈਂਡਰ ਕਲਰ ਦੀ ਬਾਟਮ ਹੈ ਜੀ, ਡਾਰਕ ਪਰਪਲ ਕਲਰ ਦੀ ਸ਼ਰਟ ਹੈ।
ਕਾਟਨ ਦਾ ਫੈਬਰਿਕ ਰਹੇਗਾ, ਤੁਸੀਂ ਇਸ ਨੂੰ ਜਿੱਦਾਂ ਕਰੇਪ ਵਗੈਰਾ ਤੇ ਵੀ ਕਰਵਾ ਸਕਦੇ ਹੋ। ਤੇ ਇਸ ਤਰ੍ਹਾਂ ਆਪਾਂ ਰੱਖਿਆ ਹੋਇਆ ਜੀ ਦੁਪੱਟਾ, ਠੀਕ ਹੈ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈ। ਟੈਬੀ ਲਾਈਨਿੰਗ ਦਾ ਆਪਾਂ ਦੁਪੱਟਾ ਰੱਖਿਆ ਹੋਇਆ, ਕਿਉਂਕਿ ਕਾਟਨ ਦੇ ਸਟੱਫ ਦੇ ਨਾਲ ਕਾਟਨ ਦੇ ਹੀ ਦੁਪੱਟੇ ਜਿਹੜੇ ਨੇ ਅੱਛੇ ਲੱਗਦੇ ਨੇ, ਠੀਕ ਹੈ। ਤੁਸੀਂ ਇਸ ਨੂੰ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ, ਜ਼ਰੂਰੀ ਨਹੀਂ ਕਿ ਤੁਸੀਂ ਐਜ਼ it ਇਸ ਨੂੰ ਬਣਾਉਣਾ ਹੈ ਨਾ, ਤੇ ਇਸ ਦਾ ਤੁਸੀਂ ਕਲਰ ਜਿਹੜਾ ਉਹ ਚੇਂਜ ਕਰ ਸਕਦੇ ਹੋ। ਤੁਸੀਂ ਆਲ ਓਵਰ ਤੇ ਵੀ ਕਰਵਾ ਸਕਦੇ ਹੋ, ਮੈਚਿੰਗ ਤੇ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਕਲਰ ਚੁਆਇਸ ਤੁਹਾਡੀ ਰਹੇਗੀ, ਜੋ ਤੁਸੀਂ ਲਾਈਕ ਕਰਦੇ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਸਾਨੂੰ ਦੱਸ ਕੇ ਰੈਡੀ ਕਰਵਾ ਸਕਦੇ ਹੋ। ਲਓ ਜੀ, ਅਗਲਾ ਸੂਟ ਇਹ ਕਾਫੀ ਭੈਣਾਂ ਨੇ ਦੇਖ ਲਿਆ ਹਨਾ ਮੇਰੇ ਪਾਇਆ ਹੋਇਆ, ਔਰ ਕਾਫੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ, ਠੀਕ ਹੈ ਜੀ। ਸੇਮ ਹੀ ਐਜ਼ it ਜਿੱਦਾਂ ਮੈਂ ਬਣਾਇਆ ਹੋਇਆ ਸੀ, ਸੇਮ ਹੀ ਡਿਜ਼ਾਈਨ ਜਿਹੜੇ ਆ ਭੈਣਾਂ ਨੂੰ ਪਸੰਦ ਆ ਰਿਹਾ। ਇਹ ਆਪਾਂ ਨੇ ਮੋਡਾਲ ਕਾਟਨ ਦੇ ਉੱਪਰ ਕੀਤਾ ਹੋਇਆ, ਬੜਾ ਹੀ ਪਿਆਰਾ, ਬੜਾ ਹੀ ਸੌਫਟ ਫੈਬਰਿਕ ਹੈ, ਠੀਕ ਹੈ। ਔਰ ਲਾਈਨਿੰਗ ਨਾਲ ਆਪਾਂ ਸਟਿਚ ਕੀਤਾ ਹੋਇਆ। ਲਾਈਨਿੰਗ ਜਿਹੜੀ ਆਪਾਂ ਇੱਥੇ ਐਡ ਔਨ ਕੀਤੀ ਕਾਟਨ ਦੀ ਕੀਤੀ ਹੋਈ ਹੈ। ਕਾਫੀ ਭੈਣਾਂ ਜਿੱਦਾਂ ਫੋਰਨ ਵਾਲੇ ਸਾਨੂੰ ਕਹਿੰਦੇ ਕਿ ਸਾਡੇ ਕਾਟਨ ਦੇ ਨੀਚੇ ਵੀ ਤੁਸੀਂ ਟਾਪਟਾ ਲਾਈਨਿੰਗ ਐਡ ਕਰਦੇ ਹੋ, ਉਹਦਾ ਕੋਈ ਫਾਇਦਾ ਨਹੀਂ, ਤੁਹਾਡੇ ਉਹਦੀ ਪ੍ਰਾਈਸ ਹੀ ਵੱਧਦੀ ਹੈ ਜੀ। ਦੇਖੋ, ਤੁਸੀਂ ਕਾਟਨ ਦੇ ਸੂਟ ਨੀਚੇ ਕਾਟਨ ਦੀ ਲਾਈਨਿੰਗ ਐਡ ਔਨ ਕਰਵਾ ਲਿਆ ਕਰੋ, ਬਹੁਤ ਸੋਹਣੀ ਲਾਈਨਿੰਗ ਆਪਾਂ ਐਡ ਕਰਦੇ ਹਾਂ। ਕੋਈ ਇਹ ਨਹੀਂ ਕਿ ਹਲਕੀ ਕੁਆਲਿਟੀ ਦੀ ਲਾਈਨਿੰਗ ਜਿਹੜੀ ਆਪਾਂ ਐਡ ਔਨ ਕਰਦੇ ਹਾਂ, ਕਿਉਂਕਿ ਲਾਈਨਿੰਗ ਜਿੰਨੀ ਵੀ ਹੈ ਤੁਸੀਂ ਦੇਖਦੇ ਹੋ ਵੀ ਕੁਝ ਭੈਣਾਂ ਨੂੰ ਇਦਾਂ ਹੁੰਦਾ ਵੀ ਅਮਨ ਅਸੀਂ ਪਹਿਲਾਂ ਕਿਸੇ ਬੁਟੀਕ ਤੋਂ ਸੂਟ ਮੰਗਵਾਇਆ ਸੀ, ਵਾਸ਼ ਕਰਨ ਤੋਂ ਬਾਅਦ ਲਾਈਨਿੰਗ ਸ਼ਰਿੰਕ ਹੋ ਗਈ ਹਨਾ, ਤੇ ਸਾਡਾ ਸੂਟ ਜਿਹੜਾ ਖਰਾਬ ਹੋ ਗਿਆ। ਬਿਲਕੁਲ ਨਹੀਂ ਜੀ, ਸਾਡੇ ਕੋਲੋਂ ਤੁਸੀਂ ਜੋ ਵੀ ਲਾਈਨਿੰਗ ਨਾਲ ਸੂਟ ਰੈਡੀ ਕਰਵਾ ਰਹੇ ਹੋ, ਚਾਹੇ ਉਹ ਕਾਟਨ ਦੀ ਲਾਈਨਿੰਗ ਅੱਛੀ ਕੁਆਲਿਟੀ ਦੀ, ਆਪਾਂ ਕਾਟਨ ਦੀ ਲਾਈਨਿੰਗ ਜਿਹੜੀ ਤੁਹਾਨੂੰ ਐਡ ਔਨ ਕਰਕੇ ਦੇਵਾਂਗੇ। ਵਰਕ ਚੈੱਕ ਕਰ ਸਕਦੇ ਹੋ, ਇਸ ਤਰ੍ਹਾਂ ਨੈਕ ਦੇ ਉੱਪਰ ਵਰਕ ਰਹੇਗਾ। ਕਾਫੀ ਵਰਕ ਹੈ ਜੀ ਸੂਟ ਦੇ ਉੱਪਰ, ਦੇਖਣ ਨੂੰ ਇਹ ਕਾਟਨ ਦਾ ਆ ਜਾਂਦਾ ਬਟ ਵਰਕ ਜਿਹੜਾ ਕਾਫੀ ਜ਼ਿਆਦਾ ਕੀਤਾ ਗਿਆ ਹੈ। ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਵਰਕ ਹੈ, ਠੀਕ ਹੈ। ਫਰੰਟ ਤੇ ਵੇਲ ਬਣੀ ਹੋਈ ਹੈ, ਪੂਰੀ ਸ਼ਰਟ ਦੇ ਬਾਜੂ ਦੇ ਉੱਪਰ ਆਪਣੇ ਬੂਟੀ ਬਣੀ ਹੋਈ, ਜੋ ਨੈਕ ਦੇ ਉੱਪਰ ਡਿਜ਼ਾਈਨ ਹੈ ਉਹੀ ਆਪਣੀਆਂ ਬਾਹਾਂ ਦੇ ਉੱਪਰ ਡਿਜ਼ਾਈਨ ਜਿਹੜਾ ਬਣਿਆ ਹੋਇਆ ਇਸ ਤਰ੍ਹਾਂ, ਠੀਕ ਹੈ ਜੀ। ਔਰ ਨਾਲ ਹੀ ਆਪਣੇ ਹਿਪ ਤੋਂ ਉੱਪਰ ਜਿੱਦਾਂ ਆਪਾਂ ਕਹਦੇ ਕਿ ਪਾਕਟ ਸਟਾਈਲ ਬਣਾਇਆ ਹੋਇਆ ਆਪਾਂ ਨੇ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ। ਤੇ ਇਸ ਤਰ੍ਹਾਂ ਆਪਣੇ ਘੇਰੇ ਦੇ ਉੱਪਰ ਚਾਕ, ਠੀਕ ਹੈ ਜੀ, ਚਾਕਾ ਘੇਰੇ ਤੋਂ ਲੈ ਕੇ ਹਿੱਪ ਤੱਕ ਆਪਣਾ ਕੰਮ ਜਿਹੜਾ ਜਾ ਰਿਹਾ, ਕਾਫੀ ਹੈਵੀ ਕੰਮ ਹੈ, ਤੁਸੀਂ ਦੇਖ ਸਕਦੇ ਹੋ। ਔਰ ਕੰਮ ਦੀ ਫਿਨਿਸ਼ਿੰਗ ਜਿਹੜੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਨੀਟ ਐਂਡ ਕਲੀਨ ਜਿਹੜਾ ਆਪਾਂ ਨੇ ਕੰਮ ਕੀਤਾ ਹੋਇਆ, ਚੈੱਕ ਕਰੋ, ਬਹੁਤ ਹੀ ਪਿਆਰਾ ਹੈ ਜੀ। ਔਰ ਮੋਡਾਲ ਕਾਟਨ ਦੇ ਉੱਪਰ ਆਪਾਂ ਨੇ ਕੀਤਾ ਹੋਇਆ, ਔਰ ਇਸ ਦੀ ਬੈਕ ਵੀ ਜਿਹੜੀ ਇਸ ਤਰ੍ਹਾਂ ਟਾਈ ਐਂਡ ਡਾਈ ਰਹੇਗੀ। ਮੈਂ ਹਰ ਵੀਡੀਓ ਵਿੱਚ ਦੱਸਦੀ ਹੁੰਨੀ ਆ ਕਿ ਜਿਹੜਾ ਟਾਈ ਐਂਡ ਡਾਈ ਵਾਲਾ ਫੈਬਰਿਕ ਹੈ ਜਾਂ ਕਾਟਨ ਦਾ ਕੋਈ ਵੀ ਸੂਟ ਤੁਸੀਂ ਵਾਸ਼ ਕਰ ਰਹੇ ਹੋ, ਪਲੀਜ਼ ਮਸ਼ੀਨ ਦੇ ਵਿੱਚ ਵਾਸ਼ ਨਾ ਕਰੋ, ਇਸ ਨੂੰ ਹੈਂਡ ਵਾਸ਼ ਕਰੋ, ਠੀਕ ਹੈ। ਈਜੀ ਦੇ ਵਿੱਚ ਵਾਸ਼ ਕਰੋ, ਸ਼ੈਂਪੂ ਦੇ ਵਿੱਚ ਵਾਸ਼ ਕਰੋ, ਫੈਬਰਿਕ ਨੂੰ ਕੁਝ ਵੀ ਨਹੀਂ ਹੁੰਦਾ ਹੈਗਾ। ਜਦੋਂ ਆਪਾਂ ਮਸ਼ੀਨਾਂ ਦੇ ਵਿੱਚ ਪਾ ਕੇ ਛੱਡ ਦਿੰਦੇ ਆ ਤਾਂ ਤੁਹਾਨੂੰ ਪਤਾ ਹੀ ਹੈ ਜੀ, ਮਸ਼ੀਨ ਦਾ ਕੰਮ ਤੇ ਹੱਥ ਦੇ ਕੰਮ ਦੇ ਵਿੱਚ ਬਹੁਤ ਫਰਕ ਹੁੰਦਾ ਹੈ, ਠੀਕ ਹੈ। ਜਿਸ ਤਰ੍ਹਾਂ ਆਪਾਂ ਕਹਿੰਦੇ ਆ ਕਿ ਹੈਂਡ ਵਰਕ ਦੇ ਸੂਟ ਦੇ ਤੇ ਮਸ਼ੀਨ ਦੇ ਸੂਟ ਦੇ ਵਿੱਚ ਹਨਾ ਫਰਕ ਹੁੰਦਾ, ਇਸੇ ਤਰ੍ਹਾਂ ਹੀ ਮਸ਼ੀਨ ਨਾਲ ਧੋਣ ਨਾਲ ਕੱਪੜਾ ਖਰਾਬ ਹੁੰਦਾ ਜਲਦੀ, ਔਰ ਹੱਥ ਨਾਲ ਜਦੋਂ ਵਾਸ਼ ਕਰਦੇ ਤਾਂ ਕੱਪੜੇ ਦੀ ਜਿਹੜੀ ਲਾਈਫ ਵੱਧ ਜਾਂਦੀ ਹੈ। ਇਸ ਤਰ੍ਹਾਂ ਸਲਵਾਰ ਦੇ ਉੱਪਰ ਕੰਮ ਰਹੇਗਾ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਸਲਵਾਰ ਦੇ ਉੱਪਰ ਕੰਮ ਹੈ। ਜਿਵੇਂ ਵੇਲ ਸਾਡੀਆਂ ਬਾਹਾਂ ਦੇ ਉੱਪਰ ਬਣੀ ਹੈ, ਉਸੇ ਤਰ੍ਹਾਂ ਹੀ ਆਪਣੀ ਸਲਵਾਰ ਦੇ ਉੱਪਰ ਜਿਹੜੀ ਬਣੀ ਹੋਈ ਔਰ ਉੱਪਰ ਤੱਕ ਬੂਟੀਆਂ ਆਪਾਂ ਨੇ ਦਿੱਤੀਆਂ ਹੋਈਆਂ ਨੇ।
ਬਾਕੀ ਮੈਂ ਕੋਸ਼ਿਸ਼ ਕਰੂੰਗੀ ਕਿ ਮੈਂ ਥੰਬਨੇਲ ਤੇ ਆਪਣੀ ਫੋਟੋ ਐਡ ਕਰਦਾ ਹਨਾ, ਤੇ ਤੁਹਾਨੂੰ ਪ੍ਰੋਪਰ ਉਹਦੇ ਬਾਰੇ ਪਤਾ ਲੱਗ ਜਾਏਗਾ ਵੀ ਇਹਦੀ ਸੂਟ ਦੀ ਲੁੱਕ ਜਿਹੜੀ ਕਿਵੇਂ ਦੀ ਆ ਰਹੀ ਹੈ। ਅਗਰ ਤੁਸੀਂ ਪ੍ਰੋਪਰ ਇਹਦੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੀ ਇੰਸਟਾਗ੍ਰਾਮ ਆਈਡੀ ਹੈਗੀ Bhaina Da Boutique, ਉੱਥੇ ਜਾ ਕੇ ਵੀ ਸਾਡੀਆਂ ਰੀਲਾਂ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਤੇ ਅਗਰ ਤੁਸੀਂ ਜਿੱਦਾਂ ਹੋਰ ਵੀਡੀਓ ਦੇਖਣੀ ਚਾਹੁੰਦੇ ਹੋ, ਸਾਡਾ ਜਿਹੜਾ ਨਾਲ ਆਈਡੀ ਹੈਗੀ Mr and Mrs bassi, ਉੱਥੇ ਜਾ ਕੇ ਤੁਸੀਂ ਸਾਡੇ ਜਿਹੜੇ ਨੇ ਸੂਟ ਜਿਹੜੇ ਹੋਰ ਵੀ ਆਪਾਂ ਅਪਲੋਡ ਕੀਤੇ ਹੁੰਦੇ ਨੇ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ। ਲਓ ਜੀ, ਅਗਲਾ ਸੂਟ ਬਹੁਤ ਹੀ ਜ਼ਿਆਦਾ ਸੋਹਣਾ, ਬੜਾ ਹੀ ਪਿਆਰਾ ਜਿਹਾ। ਇਹ ਆਪਾਂ ਫੈਬਰਿਕ ਰੱਖਿਆ ਜੀ ਜਾਰਜਟ ਦਾ, ਬੜੀ ਹੀ ਅੱਛੀ ਕੁਆਲਿਟੀ ਦੀ ਜਾਰਜਟ ਲੱਗੀ ਹੋਈ ਹੈ ਜੀ। ਔਰ ਇਹਦੇ ਉੱਪਰ ਆਪਾਂ ਨੇ ਸਿੰਗਲ ਕਲਰ ਦਾ ਹੀ ਜਿਹੜਾ ਥ੍ਰੈਡ ਐਡ ਔਨ ਕੀਤਾ ਹੋਇਆ। ਬਹੁਤ ਸੋਹਣਾ ਲਾਈਟ ਮਾਊਸ ਕਲਰ ਔਰ ਬਲੈਕ ਕਲਰ ਦਾ ਕੰਬੀਨੇਸ਼ਨ ਕੀਤਾ, ਕਿਉਂਕਿ ਮਾਊਸ ਔਰ ਮਹਿਰੂਨ ਕਲਰ ਦਾ ਕੰਬੀਨੇਸ਼ਨ ਆਪਾਂ ਕਾਫੀ ਸਾਰਾ ਕਾਫੀ ਵਾਰ ਕਰ ਚੁੱਕੇ ਹਾਂ, ਬਟ ਇਸ ਵਾਰ ਆਪਾਂ ਕੁਝ ਨਵਾਂ ਲੈ ਕੇ ਆਏ ਤੁਹਾਡੇ ਵਾਸਤੇ। ਬਹੁਤ ਹੀ ਪਿਆਰਾ ਜਿਹਾ ਵੀ ਨੈਕ ਬਣਿਆ ਹੋਇਆ ਇਸ ਤਰ੍ਹਾਂ, ਔਰ ਸਿੰਗਲ ਥ੍ਰੈਡ ਦਾ ਕੰਮ ਰਹੇਗਾ ਜੀ। ਇਸ ਦੇ ਉੱਪਰ ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਕੰਮ ਕੀਤਾ ਗਿਆ। ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਹੈ ਜੀ, ਹੈਵੀ ਬਾਹਾਂ ਨੇ, ਆਪਣੇ ਪਾਕਿਸਤਾਨੀ ਸਟਾਈਲ ਵਿੱਚ ਬਾਹਾਂ ਰੱਖੀਆਂ ਹੋਈਆਂ ਨੇ ਆਪਣੇ ਲੂਜ਼ ਪੈਟਰਨ ਦੇ ਵਿੱਚ, ਕਿਉਂਕਿ ਲੂਜ਼ ਪੈਟਰਨ ਅੱਜ ਕੱਲ੍ਹ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ, ਠੀਕ ਹੈ ਜੀ। ਬਹੁਤ ਹੀ ਪਿਆਰਾ ਕੰਮ ਹੈ। ਪਰਸਨਲੀ ਮੈਨੂੰ ਮੇਰਾ ਇਹ ਜਿਹੜਾ ਡਿਜ਼ਾਈਨ ਹੈ ਬਹੁਤ ਜ਼ਿਆਦਾ ਸੋਹਣਾ ਲੱਗਿਆ। ਇਹ ਵੀ ਆਪਾਂ ਆਪਣੀ ਚੁਆਇਸ ਦੇ ਅਕੋਰਡਿੰਗ ਰੈਡੀ ਕੀਤਾ। ਭੈਣਾਂ ਕਹਿੰਦੇ ਸੀ ਅਮਨ ਜੋ ਤੁਹਾਨੂੰ ਪਸੰਦ ਹੈ ਸਾਨੂੰ ਰੈਡੀ ਕਰਕੇ ਭੇਜ ਦਿਓ, ਤਾਂ ਇਹ ਪੀਸ ਵੀ ਮੈਨੂੰ ਲੱਗਦਾ ਕਿ ਕਾਫੀ ਭੈਣਾਂ ਨੂੰ ਪਸੰਦ ਆਏਗਾ। ਫੈਬਰਿਕ ਰਹੇਗਾ ਜੀ ਜਾਰਜਟ ਦਾ, ਤੁਸੀਂ ਕੰਮ ਚੈੱਕ ਕਰ ਸਕਦੇ ਹੋ ਜੀ, ਠੀਕ ਹੈ। ਕਾਫੀ ਸਾਰੇ ਮੈਸੇਜ ਕਈ ਵਾਰੀ ਆਏ ਨੇ ਵੀ ਕਾਟਨ ਦੇ ਸੂਟਾਂ ਦੀ ਪ੍ਰਾਈਸ ਹਨਾ ਇਹ ਉਹ ਹੈ, ਤੁਸੀਂ ਪਲੀਜ਼ ਕੰਮ ਦੇਖਿਆ ਕਰੋ। ਔਰ ਮੈਂ ਹਮੇਸ਼ਾ ਕਹਿੰਦੀ ਕਿ ਅੱਛੀ ਕੁਆਲਿਟੀ ਦੇ ਉੱਪਰ ਆਪਾਂ ਕੰਮ ਕਰਵਾਉਂਦੇ ਹਾਂ, ਇਹ ਨਹੀਂ ਹੈਗਾ ਕਿ ਕੋਈ ਢਾਈ ਤਿੰਨ ਸੌ ਵਾਲਾ ਫੈਬਰਿਕ ਲਾਤਾ ਤਾਂ ਉਹਦੇ ਉੱਪਰ ਮਸ਼ੀਨ ਵਰਕ ਕਰਵਾਤਾ, ਨਹੀਂ, ਕੋਈ ਫਾਇਦਾ ਨਹੀਂ ਜੀ ਸਸਤੇ ਕੱਪੜੇ ਦੇ ਉੱਪਰ ਕੰਮ ਕਰਵਾਉਣ ਦਾ। ਬਹੁਤ ਇਦਾਂ ਦੇ ਲੋਕ ਬੈਠੇ ਤੁਹਾਨੂੰ ਘੱਟ ਦੇ ਰੇਟ ਦੇ ਵਿੱਚ ਕੰਮ ਕਰਕੇ ਦੇ ਦੇਣਗੇ, ਬਟ ਉਹਦਾ ਕੋਈ ਫਾਇਦਾ ਨਹੀਂ। ਇੱਕ ਵਾਰੀ ਵੇਅਰ ਕਰ ਲੋਗੇ, ਦੋ ਵਾਰੀ ਵੇਅਰ ਕਰ ਲੋਗੇ, ਉਹਦਾ ਕੋਈ ਫਾਇਦਾ ਨਹੀਂ, ਕਿਉਂਕਿ ਤੁਹਾਡੇ ਪੈਸੇ ਜਿਹੜੇ ਲੱਗੇ ਹੋਣਗੇ ਉਹ ਖਰਾਬ ਹੋਣਗੇ, ਠੀਕ ਹੈ। ਤੇ ਵਰਕ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਕੰਮ ਕੀਤਾ ਗਿਆ। ਇਸ ਤਰ੍ਹਾਂ ਆਪਾਂ ਨੇ ਬਲੈਕ ਪਾਈਪਿੰਗ ਦਿੱਤੀ ਹੋਈ ਹੈ, ਠੀਕ ਹੈ ਜੀ। ਜਾਰਜਟ ਦਾ ਫੈਬਰਿਕ ਰਹੇਗਾ, ਠੀਕ ਹੈ, ਤੁਹਾਨੂੰ ਮੈਂ ਸਾਰਾ ਦੱਸ ਦਿੱਤਾ। ਇਸ ਤਰ੍ਹਾਂ ਨਾਲ ਆਪਾਂ ਬਾਟਮ ਦੇ ਉੱਪਰ ਕੰਮ ਕੀਤਾ ਹੋਇਆ, ਠੀਕ ਹੈ, ਕੱਟ ਵਰਕ ਜਿਹੜਾ ਕੀਤਾ ਹੋਇਆ ਹੈ। ਤੇ ਇਸ ਤਰ੍ਹਾਂ ਆਪਾਂ ਨਾਲ ਪਲੇਨ ਜਿਹੜਾ ਦੁਪੱਟਾ ਰੱਖਿਆ ਹੋਇਆ ਜੀ। ਦੁਪੱਟੇ ਥੋੜਾ ਜਿਹਾ ਕਲਰ ਵੀਡੀਓ ਚੇਂਜ ਆ ਰਿਹਾ, ਠੀਕ ਹੈ। ਮਾਰਨਿੰਗ ਟਾਈਮ ਜਿਹੜਾ ਦੁਪੱਟਾ ਬਿਲਕੁਲ ਮੈਚ ਹੋ ਜਾਂਦਾ ਨਾਲ, ਠੀਕ ਹੈ ਜੀ। ਕਈ ਵਾਰ ਕਲਰ ਸ਼ੇਡ ਇਦਾਂ ਦੇ ਹੁੰਦੇ ਨੇ ਕਿ ਕਲਰ ਮੈਚ ਕਰਨੇ ਬੜੇ ਮੁਸ਼ਕਲ ਹੋ ਜਾਂਦੇ ਨੇ ਨਾਲ, ਬਟ ਬਹੁਤ ਹੀ ਪਿਆਰਾ। ਫੁੱਲ ਤੁਸੀਂ ਪਿਕਚਰ ਜਿਹੜੀ ਸੂਟ ਦੀ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਬਣਿਆ ਹੋਇਆ ਜੀ। ਤੁਸੀਂ ਐਜ਼ it ਵੀ ਬਣਾ ਸਕਦੇ ਹੋ, ਅਗਰ ਤੁਸੀਂ ਕਲਰ ਚੇਂਜ ਕਰਨਾ ਚਾਹੁੰਦੇ ਹੋ ਤੁਸੀਂ ਚੇਂਜ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਜਿਵੇਂ ਤੁਹਾਡੇ ਸੂਟ ਦਾ ਕਲਰ ਚੇਂਜ ਹੋ ਜਾਏਗਾ ਉਹਦੇ ਅਕੋਰਡਿੰਗ ਹੀ ਆਪਾਂ ਜਿਹੜਾ ਥ੍ਰੈਡ ਦਾ ਕਲਰ ਹੈ ਉਹ ਚੇਂਜ ਕਰ ਦਾਂਗੇ, ਠੀਕ ਹੈ ਜੀ। ਫੈਬਰਿਕ ਮੈਂ ਤੁਹਾਨੂੰ ਦੱਸ ਦਿੱਤਾ ਹੈ ਕਿ ਆਪਾਂ ਜਾਰਜਟ ਦੇ ਉੱਪਰ ਜਿਹੜਾ ਫੈਬਰਿਕ ਤੇ ਬਣਾਇਆ ਹੋਇਆ, ਕਿਉਂਕਿ ਜਾਰਜਟ ਦੀ ਇੱਕ ਖਾਸੀਅਤ ਇਹ ਹੈ ਕਿ ਇਹਦੇ ਵਿੱਚ ਤੁਸੀਂ ਜਿਹੜੇ ਸਲਿਮ ਲੱਗਦੇ ਹੋ ਔਰ ਫਿਟਿੰਗ ਬਹੁਤ ਅੱਛੀ ਆਉਂਦੀ। ਜਿੱਦਾਂ ਕਰੇਪ ਫੈਬਰਿਕ ਦੀ ਫਿਟਿੰਗ ਬਹੁਤ ਅੱਛੀ ਆਉਂਦੀ, ਇਸੇ ਤਰ੍ਹਾਂ ਹੀ ਜਾਰਜਟ ਦੀ ਫਿਟਿੰਗ ਜਿਹੜੀ ਅੱਛੀ ਆਉਂਦੀ ਹੈ। ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਕੋਈ ਅਨਸਟਿਚ ਸੂਟ।
ਇਸ ਤਰ੍ਹਾਂ ਇਹ ਵੀ ਆਪਾਂ ਕਾਟਨ ਫੈਬਰਿਕ ਦੇ ਉੱਪਰ ਕੀਤਾ ਹੋਇਆ। ਇਸ ਤਰ੍ਹਾਂ ਰਹੇਗਾ ਜੀ ਆਪਣਾ ਨੈਕ, ਚੈੱਕ ਕਰੋ, ਬਹੁਤ ਹੀ ਪਿਆਰਾ ਕੰਮ ਹੈ। ਇਹ ਕੰਮ ਲੱਗ ਨਹੀਂ ਰਿਹਾ ਕਿ ਆਪਾਂ ਨੇ ਮਸ਼ੀਨ ਨਾਲ ਕੀਤਾ, ਇਹ ਸਾਰਾ ਮਸ਼ੀਨ ਦਾ ਕੰਮ ਹੈ ਤੇ ਬਿਲਕੁਲ ਹੈਂਡ ਵਰਕ ਲੱਗ ਰਿਹਾ। ਬੜਾ ਹੀ ਪਿਆਰਾ ਸ਼ੇਡ ਵਾਲਾ ਕੰਮ ਹੈ ਜੀ, ਤੁਸੀਂ ਦੇਖ ਸਕਦੇ ਹੋ। ਦੋ ਤਿੰਨ ਤਰ੍ਹਾਂ ਦੇ ਆਪਾਂ ਨੇ ਸ਼ੇਡ ਜਿਹੜੀਆਂ ਵਿੱਚ ਦਿੱਤੀਆਂ ਹੋਈਆਂ ਨੇ, ਲਾਈਟ, ਡਾਰਕ ਐਂਡ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਕਲਰ ਕੰਬੀਨੇਸ਼ਨ ਬਣਿਆ ਹੋਇਆ। ਨੈਕ ਚੈੱਕ ਕਰੋ, ਬਿਲਕੁਲ ਐਂ ਲੱਗ ਰਿਹਾ ਕਿ ਇਦਾਂ ਹੈਂਡ ਦਾ ਕੰਮ ਜਿਹੜਾ ਆਪਾਂ ਨੇ ਕੀਤਾ ਹੋਇਆ। ਔਰ ਇਹ ਸੂਟ ਤੁਸੀਂ ਈਜ਼ੀਲੀ ਕਿਸੇ ਪਾਰਟੀ ਫੰਕਸ਼ਨ ਦੇ ਉੱਪਰ ਵੇਅਰ ਕਰ ਸਕਦੇ ਹੋ, ਠੀਕ ਹੈ ਜੀ। ਇਸ ਤਰ੍ਹਾਂ ਰਹੇਗਾ ਜੀ ਘੇਰੇ ਦੇ ਉੱਪਰ ਕੰਮ, ਇੱਕ ਇੱਕ ਫਲਾਵਰ ਆਪਣੇ ਘੇਰੇ ਤੇ ਰਹੇਗਾ। ਬਹੁਤ ਜ਼ਿਆਦਾ ਸੋਹਣਾ ਕੰਮ ਹੈ, ਬਿਲਕੁਲ ਤੁਹਾਨੂੰ ਨੇੜੇ ਤੋਂ ਕੰਮ ਚੈੱਕ ਕਰਵਾ ਰਹੀ ਹਾਂ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਇਹਦੇ 'ਚ ਆਪਾਂ ਨੇ ਜਰੀ ਦਾ ਇਸਤੇਮਾਲ ਕੀਤਾ ਹੋਇਆ, ਥ੍ਰੈਡ ਤਾਂ ਲੱਗੇ ਹੀ ਹੋਏ ਨੇ ਔਰ ਕਲਰ ਕੰਬੀਨੇਸ਼ਨ ਤਾਂ ਬਹੁਤ ਹੀ ਜ਼ਿਆਦਾ ਸੋਹਣੇ ਬਣੇ ਹੋਏ ਨੇ, ਠੀਕ ਹੈ ਜੀ। ਘੇਰੇ ਦੇ ਉੱਪਰ ਦੋ ਫਲਾਵਰ ਰਹਿਣਗੇ, ਇਸ ਤਰ੍ਹਾਂ ਪੂਰੀ ਸ਼ਰਟ ਦੇ ਵਿੱਚ ਬੂਟੀ ਰਹੇਗੀ, ਤੁਸੀਂ ਦੇਖ ਸਕਦੇ ਹੋ। ਨੈਕ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ ਜੀ ਔਰ ਕਾਟਨ ਫੈਬਰਿਕ ਦੇ ਉੱਪਰ ਆਪਾਂ ਨੇ ਕੀਤਾ ਹੋਇਆ। ਅਗਰ ਕੁਝ ਭੈਣਾਂ ਕਾਟਨ ਨਹੀਂ ਲਾਈਕ ਕਰਦੀਆਂ ਤਾਂ ਤੁਸੀਂ ਇਸ ਨੂੰ ਕਰੇਪ ਤੇ ਵੀ ਕਰਵਾ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਰਹੇਗਾ, ਇੱਕ ਇੱਕ ਵੇਲ ਆਪਣੀਆਂ ਬਾਹਾਂ ਦੇ ਉੱਪਰ ਰਹੇਗੀ। ਬਹੁਤ ਹੀ ਨੀਟ ਐਂਡ ਕਲੀਨ ਜਿਹੜਾ ਤੁਹਾਨੂੰ ਕੰਮ ਮਿਲੇਗਾ। ਤੁਸੀਂ ਕਿਸੇ ਵੀ ਕਲਰ ਦੇ ਉੱਪਰ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਦੇ ਅਕੋਰਡਿੰਗ ਫੈਬਰਿਕ ਦੇ ਉੱਪਰ ਤੁਸੀਂ ਕਰਵਾ ਸਕਦੇ ਹੋ। ਕਿਉਂਕਿ ਕਈ ਵਾਰ ਇਦਾਂ ਹੁੰਦਾ ਕਿ ਅਗਰ ਆਪਾਂ ਅੱਜ ਜਿੱਦਾਂ ਕਾਟਨ ਦੇ ਸੂਟ ਦਿਖਾਏ ਤਾਂ ਸਾਨੂੰ ਭੈਣਾਂ ਕਹਿਣਗੇ ਕਿ ਅਮਨ ਵੀ ਸਾਨੂੰ ਨਾ ਹੈਂਡ ਵਰਕ ਦੇ ਡਿਜ਼ਾਈਨ ਦਿਖਾਓ। ਦੇਖੋ, ਤੁਹਾਨੂੰ ਇਹ ਡਿਜ਼ਾਈਨ ਆਪਾਂ ਨੇ ਦਿਖਾ ਦਿੱਤੇ ਨੇ, ਤੁਹਾਡੀ ਚੁਆਇਸ ਹੈ ਕਿ ਤੁਸੀਂ ਕਿਸ ਫੈਬਰਿਕ ਦੇ ਉੱਪਰ ਕਰਵਾਉਣਾ, ਠੀਕ ਹੈ। ਅਗਰ ਮਸ਼ੀਨ ਵਰਕ ਦਾ ਕੰਮ ਤੁਸੀਂ ਕਰੇਪ ਤੇ ਵੀ ਕਰਵਾਉਂਦੇ ਹੋ ਤਾਂ ਬਹੁਤ ਪਿਆਰਾ ਬਣੇਗਾ, ਠੀਕ ਹੈ ਜੀ। ਬਾਕੀ ਜਿਵੇਂ ਦਾ ਕਲਰ ਤੁਸੀਂ ਕਹੋਗੇ ਸਾਨੂੰ, ਕਲਰ ਦੇ ਅਕੋਰਡਿੰਗ ਆਪਾਂ ਜਿਹੜੇ ਥ੍ਰੈਡ ਚੇਂਜ ਕਰ ਦਾਂਗੇ, ਕਿਉਂਕਿ ਸਾਡਾ ਸੂਟ ਜਿਹੜਾ ਸੋਹਣਾ ਲੱਗਣਾ ਚਾਹੀਦਾ। ਤੇ ਇਸ ਦੇ ਨਾਲ ਆਪਾਂ ਦੁਪੱਟਾ ਰੱਖਿਆ ਹੋਇਆ ਮਸ਼ਲੀਨ ਕਾਟਨ ਦਾ। ਹਜੇ ਸੂਟ ਇਹ ਰੈਡੀ ਹੋਣੇ ਨੇ ਤੇ ਇਹ ਅਸੀਂ ਤਾਂ ਅਨਸਟਿਚ ਦਿਖਾ ਰਹੇ ਹਾਂ, ਵੈਸੇ ਅਸੀਂ ਜ਼ਿਆਦਾ ਅਨਸਟਿਚ ਸੂਟ ਨਹੀਂ ਦਿਖਾਉਂਦੇ ਹੈਗੇ, ਕਿਉਂਕਿ ਭੈਣਾਂ ਦੇ ਕਾਫੀ ਮੈਸੇਜ ਹੁੰਦੇ ਨੇ ਕਿ ਅਮਨ ਪਲੀਜ਼ ਸਾਨੂੰ ਕੁਝ ਡਿਜ਼ਾਈਨ ਸ਼ੋਅ ਕਰ ਦਿਓ। ਦੇਖੋ, ਸੈਪਰੇਟ ਪਿਕਚਰ ਭੇਜਣੀ ਬੜਾ ਜ਼ਿਆਦਾ ਮੁਸ਼ਕਲ ਹੋ ਜਾਂਦਾ, ਕਿਉਂਕਿ ਕੰਮ ਬਹੁਤ ਜ਼ਿਆਦਾ ਹੁੰਦਾ, ਟਾਈਮ ਬਿਲਕੁਲ ਘੱਟ ਹੁੰਦਾ। ਇਸ ਕਰਕੇ ਆਪਾਂ ਤੁਹਾਨੂੰ ਅਨਸਟਿਚ ਸੂਟ ਜਿਹੜੇ ਦਿਖਾ ਦਿੱਤੇ ਨੇ, ਦੇਖ ਸਕਦੇ ਹੋ ਤੁਸੀਂ। ਹਜੇ ਦੁਪੱਟੇ ਵਗੈਰਾ ਵੀ ਪ੍ਰੈਸ ਹੋਣ ਵਾਲੇ ਨੇ, ਬਟ ਜਦੋਂ ਸਟਿਚ ਹੋ ਕੇ ਆਣਗੇ ਆਪਾਂ ਫਿਰ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿਉਂਕਿ ਸਟਿਚਿੰਗ ਤੋਂ ਬਾਅਦ ਅਸਲੀ ਲੁੱਕ ਪਤਾ ਲੱਗਦੀ ਹੈ ਵੀ ਕਿਸ ਤਰ੍ਹਾਂ ਦਾ ਸਾਡਾ ਸੂਟ ਜਿਹੜਾ ਰੈਡੀ ਹੋਇਆ ਹੋਇਆ। ਕਿਉਂਕਿ ਅੱਧਾ ਕੰਮ ਤਾਂ ਵਰਕ ਦੇ ਉੱਪਰ ਹੋ ਗਿਆ, ਫਿਰ ਅੱਧਾ ਕੰਮ ਜਿਹੜਾ ਸਟਿਚਿੰਗ ਦੇ ਉੱਪਰ ਵੀ ਹੋ ਜਾਂਦਾ ਹੈ। ਹੁਣ ਜਿਵੇਂ ਤੁਹਾਨੂੰ ਦੱਸਿਆ ਕਿ ਇਹ ਡਿਜ਼ਾਈਨ ਤੁਹਾਨੂੰ ਦਿਖਾਏ ਨੇ, ਤੁਸੀਂ ਇਸ ਨੂੰ ਕਾਟਨ ਤੇ ਵੀ ਕਰਵਾ ਸਕਦੇ ਹੋ। ਜੇ ਆਪਾਂ ਤੁਹਾਨੂੰ ਕੁਝ ਜਿੱਦਾਂ ਪਾਰਟੀ ਵੇਅਰ ਸੂਟ ਦਿਖਾਏ ਨੇ, ਉਸ ਕਲਰ ਤੋਂ ਤੁਸੀਂ ਤੁਸੀਂ ਉਹਨਾਂ ਦੇ ਵਿੱਚੋਂ ਕਲਰ ਡਿਸਾਈਡ ਕਰਕੇ ਮਸ਼ੀਨ ਵਰਕ ਦਾ ਕੰਮ ਜਿਹੜਾ ਕਰਵਾ ਸਕਦੇ ਹੋ। ਬਹੁਤ ਹੀ ਪਿਆਰਾ ਕਲਰ ਹੈ ਜੀ, ਪਰਪਲ ਸ਼ੇਡ ਹੈ ਜੀ। ਤੁਸੀਂ ਕਿਸੇ ਵੀ ਕਲਰ ਦੇ ਉੱਪਰ ਕਰਵਾ ਸਕਦੇ ਹੋ, ਕਾਟਨ ਤੇ ਕਰਵਾਓ, ਠੀਕ ਹੈ। ਤੁਸੀਂ ਸਿੰਥੈਟਿਕ ਬੇਸ ਤੇ ਕਰਵਾਉਣਾ ਚਾਹੁੰਦੇ ਹੋ, ਤੁਸੀਂ ਸਿੰਥੈਟਿਕ ਤੇ ਵੀ ਕਰਵਾ ਸਕਦੇ ਹੋ। ਇਹਨਾਂ ਤੋਂ ਇਲਾਵਾ ਤੁਹਾਨੂੰ ਕੋਈ ਆਪਣਾ ਡਿਜ਼ਾਈਨ ਪਸੰਦ ਆ, ਤੁਸੀਂ ਸਾਨੂੰ ਉਹ ਸੈਂਡ ਕਰ ਸਕਦੇ ਹੋ, ਆਪਾਂ ਤੁਹਾਡੀ ਚੁਆਇਸ ਦੇ ਜਿਹੜੇ ਡਿਜ਼ਾਈਨ ਨੇ ਉਹ ਵੀ ਤੁਹਾਨੂੰ ਬਣਾ ਕੇ ਦਵਾਂਗੇ ਜੀ। ਲਓ ਜੀ, ਅਗਲਾ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਰਸਟ ਕਲਰ ਹੈ ਜੀ, ਇਹ ਰਸਟ ਔਰੰਜ ਹੀ ਸ਼ੇਡ ਹੈ।
ਇਸ ਤਰ੍ਹਾਂ। ਔਰ ਬਹੁਤ ਹੀ ਪਿਆਰਾ ਪੀਸ ਹੈ ਜੀ ਇਹ, ਪਾਰਟੀ ਵੇਅਰ ਪੀਸ ਬਣਿਆ ਹੋਇਆ, ਕੋਈ ਇਦਾਂ ਨਹੀਂ ਹੈਗਾ ਵੀ ਹਲਕਾ ਫੁਲਕਾ ਕੋਈ ਪੀਸ ਹੈ ਇਹ, ਠੀਕ ਹੈ। ਕਹਿਣ ਨੂੰ ਕਾਟਨ ਦੇ ਉੱਪਰ ਹੋਇਆ, ਬਟ ਕੰਮ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਬਿਲਕੁਲ ਨੇੜੇ ਤੋਂ ਕੰਮ ਦਿਖਾਵਾਂਗੇ ਆਪਾਂ। ਬਹੁਤ ਹੀ ਪਿਆਰਾ ਜਿਹਾ ਸੋਬਰ ਜਿਹਾ ਕੰਮ ਇੱਥੇ ਆਪਾਂ ਨੇ ਕੀਤਾ, ਕੋਈ ਜ਼ਿਆਦਾ ਇੱਥੇ ਕਲਰ ਨਹੀਂ ਆਪਾਂ ਐਡ ਔਨ ਕੀਤੇ, ਕਿਉਂਕਿ ਇਹਦੇ ਵਿੱਚ ਜ਼ਿਆਦਾ ਆਪਾਂ ਨੇ ਜਰੀ ਦਾ ਕੰਮ ਜਿਹੜਾ ਗੋਲਡਨ ਜਰੀ ਦਾ ਕੰਮ ਜਿਹੜਾ ਦਿੱਤਾ ਹੋਇਆ। ਬਹੁਤ ਸੋਹਣੇ ਫਲਾਰ ਬਣੇ ਹੋਏ ਨੇ, ਘੇਰਾ ਬਣਿਆ ਹੋਇਆ ਜੀ ਸਾਰਾ, ਤੁਸੀਂ ਚੈੱਕ ਕਰ ਸਕਦੇ ਹੋ। ਔਰ ਨਾਲ ਹੀ ਆਪਣੇ ਚਾਕ ਬਣੇ ਹੋਏ ਨੇ ਜੀ, ਠੀਕ ਹੈ, ਹਿੱਪ ਤੋਂ ਨੀਚੇ ਔਰ ਆਪਣੇ ਜਿਹੜਾ ਕਿ ਘੇਰੇ ਤੋਂ ਥੋੜਾ ਉੱਪਰ ਤੱਕ ਆਪਾਂ ਨੇ ਕੰਮ ਜਿਹੜਾ ਕੀਤਾ ਹੋਇਆ। ਇਹਦੇ ਉੱਪਰ ਨੈਕ ਨਹੀਂ ਬਣਿਆ ਹੋਇਆ, ਨੈਕ ਆਪਾਂ ਡਿਜ਼ਾਈਨ ਕਰਾਂਗੇ ਆਪਣੇ ਅਕੋਰਡਿੰਗ, ਕਿਉਂਕਿ ਅੱਛੀ ਲੁੱਕ ਆਵੇ ਸਾਡੇ ਸੂਟ ਦੀ। ਤੇ ਇਸ ਤਰ੍ਹਾਂ ਹੀ ਆਪਣੀਆਂ ਬਾਹਾਂ ਦੇ ਉੱਪਰ ਕੰਮ ਰਹੇਗਾ ਇਸ ਤਰ੍ਹਾਂ, ਠੀਕ ਹੈ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਣੇ ਜਦੋਂ ਵੀ ਸੂਟ ਬਣਦੇ ਨੇ, ਬਾਹਾਂ ਦੇ ਉੱਪਰ ਕੰਮ ਜਿਹੜਾ ਜ਼ਰੂਰੀ ਹੀ ਹੁੰਦਾ, ਕਿਉਂਕਿ ਬਿਨਾਂ ਬਾਹਾਂ ਤੋਂ ਕੰਮ ਜਿਹੜਾ ਨਹੀਂ ਜੱਚਦਾ ਹੈਗਾ। ਔਰ ਇਸ ਤਰ੍ਹਾਂ ਆਪਾਂ ਨਾਲ ਰੱਖਿਆ ਹੋਇਆ ਜੀ ਦੁਪੱਟਾ, ਦੁਪੱਟੇ ਦੇ ਵਿੱਚ ਲਾਈਨਾਂ ਬਣਾਈਆਂ ਹੋਈਆਂ ਨੇ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈ। ਬਾਕੀ ਜਦੋਂ ਵੀ ਸਟਿਚ ਹੋ ਗਏ ਆਪਾਂ ਫਿਰ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿਉਂਕਿ ਤੁਹਾਨੂੰ ਪ੍ਰੋਪਰ ਲੁੱਕ ਆਪਾਂ ਜਿਹੜੀ ਸੂਟ ਦੀ ਦਿਖਾ ਸਕੀਏ। ਬਹੁਤ ਹੀ ਪਿਆਰੀ ਕਾਟਨ ਲੱਗੀ ਹੋਈ, ਅੱਛੀ ਕੁਆਲਿਟੀ ਦੀ ਕਾਟਨ ਲੱਗੀ ਹੋਈ ਹੈ। ਤੁਸੀਂ ਇਸ ਨੂੰ ਕਰੇਪ ਤੇ ਕਰਵਾ ਸਕਦੇ ਹੋ, ਜਿਵੇਂ ਤੁਹਾਡਾ ਦਿਲ ਕਰਦਾ ਤੁਸੀਂ ਉਸੇ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਠੀਕ ਹੈ ਜੀ। ਕਲਰ ਚੇਂਜ ਕਰਨਾ ਤੁਸੀਂ ਕਲਰ ਚੇਂਜ ਵੀ ਕਰਵਾ ਸਕਦੇ ਹੋ। ਅਗਰ ਡਿਜ਼ਾਈਨ ਇਹ ਵਾਲਾ ਪਸੰਦ ਹੈ, ਕਲਰ ਇਹ ਵਾਲਾ ਪਸੰਦ, ਤੁਸੀਂ ਇਹ ਵਾਲਾ ਡਿਜ਼ਾਈਨ ਇਸ ਕਲਰ ਤੇ ਕਰਵਾ ਸਕਦੇ ਹੋ। ਅਗਰ ਇਹ ਡਿਜ਼ਾਈਨ ਪਸੰਦ ਹੈ ਤਾਂ ਇਹ ਕਲਰ ਪਸੰਦ ਹੈ, ਤੁਸੀਂ ਇਹ ਵਾਲਾ ਡਿਜ਼ਾਈਨ ਇਸ ਕਲਰ ਦੇ ਉੱਪਰ ਕਰਵਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਅਗਲਾ ਕਲਰ ਬੜਾ ਹੀ ਪਿਆਰਾ ਲਾਈਟ ਜਿਹਾ ਕਲਰ, ਗ੍ਰੇ ਕਲਰ ਹੈ ਜੀ ਆਪਣਾ ਇਹ ਵਾਲਾ, ਬਹੁਤ ਹੀ ਜ਼ਿਆਦਾ ਸੋਹਣਾ। ਇਸ ਤਰ੍ਹਾਂ ਇਹਦਾ ਆਪਾਂ ਨੇ ਘੇਰਾ ਬਣਾਇਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਘੇਰੇ ਦਾ ਕੰਮ ਰਹੇਗਾ ਔਰ ਬਹੁਤ ਹੀ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ, ਬਹੁਤ ਹੀ ਨੀਟ ਐਂਡ ਕਲੀਨ ਜਿਹੜਾ ਵਰਕ ਹੈ, ਬਿਲਕੁਲ ਨੇੜੇ ਤੋਂ ਚੈੱਕ ਕਰੋ। ਇਹਦਾ ਬਹੁਤ ਸੋਹਣਾ ਕੋਨੇ ਦੇ ਉੱਪਰ ਕੰਮ ਰਹੇਗਾ, ਠੀਕ ਹੈ। ਨਾਲ ਹੀ ਆਪਾਂ ਇਸ ਤਰ੍ਹਾਂ ਕੱਟ ਵਰਕ ਜਿਹੜਾ ਕੀਤਾ ਹੋਇਆ, ਇਹ ਵੀ ਘੇਰੇ ਚਾਕ ਦਾ ਕੰਮ ਜਿਹੜਾ ਆਪਾਂ ਨੇ ਕੀਤਾ ਹੋਇਆ। ਨੈਕ ਇਸ ਦਾ ਆਪਾਂ ਨਹੀਂ ਰੈਡੀ ਕੀਤਾ ਹੋਇਆ, ਠੀਕ ਹੈ, ਕਿਉਂਕਿ ਨੈਕ ਤੇ ਉੱਪਰ ਇਹਦਾ ਹੋ ਜਾਊਗਾ ਕਿ ਆਪਾਂ ਕੁਝ ਜਿਵੇਂ ਕੁਝ ਭੈਣਾਂ ਨੂੰ ਪੋਟਲੀ ਬਟਨ ਵਗੈਰਾ ਪਸੰਦ ਹੁੰਦੇ ਨੇ, ਆਪਾਂ ਪੋਟਲੀ ਬਟਨ ਵਗੈਰਾ ਜਿਹੜਾ ਐਡ ਔਨ ਕਰਾਂਗੇ, ਠੀਕ ਹੈ ਜੀ। ਫੈਬਰਿਕ ਬਹੁਤ ਹੀ ਪਿਆਰਾ ਕਾਟਨ ਦਾ ਫੈਬਰਿਕ ਰਹੇਗਾ, ਤੁਸੀਂ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਆਪਣੀਆਂ ਬਾਹਾਂ ਰਹਿਣਗੀਆਂ, ਇਸ ਤਰ੍ਹਾਂ ਹੀ ਵਾਲੀ ਵੇਲ ਜਿਹੜੀ ਬਾਹਾਂ ਦੇ ਉੱਪਰ ਆਏਗੀ। ਜਦੋਂ ਇਸ ਨੂੰ ਮਹਿਰੂਨ ਜਾਂ ਕੁਝ ਹੋਰ, ਵੈਸੇ ਇਹਨੂੰ ਪਾਈਪਿੰਗ ਲਗਾਉਣ ਦੀ ਜ਼ਰੂਰਤ ਨੀਡ ਨਹੀਂ ਹੈਗੀ, ਕਿਉਂਕਿ ਆਲਰੇਡੀ ਚਾਕਾਂ ਦੇ ਉੱਪਰ ਵੀ ਕਟ ਵਰਕ ਜਿਹੜਾ ਹੋਇਆ ਹੋਇਆ, ਠੀਕ ਹੈ। ਦੁਪੱਟੇ ਦੇ ਉੱਪਰ ਆਪਾਂ ਜਿਹੜਾ ਰੈੱਡ ਜਾਂ ਮਹਿਰੂਨ ਕਲਰ ਜਾਂ ਪਿੰਕ ਕਲਰ ਦੀ ਲੈਸ ਜਿਹੜੀ ਐਡ ਔਨ ਕਰਾਂਗੇ, ਬਹੁਤ ਪਿਆਰਾ ਪੀਸ ਬਣਨਾ ਜੀ ਸਾਡਾ ਇਹ।
ਇਸ ਤਰ੍ਹਾਂ। ਤੇ ਇਹ ਦੁਪੱਟਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਦੁਪੱਟਾ ਹੈ, ਬਹੁਤ ਸੋਹਣੀ ਟਾਈ ਐਂਡ ਡਾਈ ਹੋਈ ਹੋਈ ਹੈ ਜੀ, ਬਹੁਤ ਸੋਹਣਾ ਲੱਗਦਾ ਔਰ ਸਿਰ ਤੇ ਟਿਕਣ ਵਾਲਾ ਦੁਪੱਟਾ ਹੈ, ਕਿਉਂਕਿ ਕਾਟਨ ਦੇ ਫੈਬਰਿਕ ਦੇ ਨਾਲ ਆਪਾਂ ਕਾਟਨ ਟੱਚ ਦੇ ਵਿੱਚ ਹੀ ਦੁਪੱਟੇ ਐਡ ਔਨ ਕਰਦੇ ਹਾਂ। ਚਲੋ ਜੀ, ਇੱਥੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ ਹਾਂ, ਕਾਫੀ ਭੈਣਾਂ ਕਹਿੰਦੇ ਕਿ ਅਮਨ ਸਾਡਾ ਦੁਪੱਟਾ ਪਿਓਰ ਕਮਲ ਦਾ ਹੀ ਰੱਖਿਓ। ਦੇਖੋ, ਸਾਨੂੰ ਕੋਈ ਪਰੇਸ਼ਾਨੀ ਨਹੀਂ ਦੁਪੱਟਾ ਪਿਓਰ ਕਮਲ ਦਾ ਐਡ ਕਰਨ ਦਾ, ਹਨਾ। ਤੇ ਮੈਂ ਇਹੀ ਕਹਿਣਾ ਚਾਹੂੰਗੀ, ਜਿਹੜੀਆਂ ਭੈਣਾਂ ਪਿਓਰ ਕਮਲ ਦਾ ਦੁਪੱਟਾ ਲਾਈਕ ਕਰਦੇ, ਤੁਸੀਂ ਹੈਂਡਵਰਕ ਦੇ ਸੂਟ ਦੇ ਨਾਲ ਪਿਓਰ ਕਮਲ ਚਨੌਂ ਦਾ ਦੁਪੱਟਾ ਜ਼ਰੂਰ ਐਡ ਔਨ ਕਰਵਾਓ, ਠੀਕ ਹੈ। ਉੱਥੇ ਕੋਈ ਇਸ਼ੂ ਨਹੀਂ ਹੈਗਾ, ਕਿਉਂਕਿ ਸੋ ਦੋਨੋਂ ਹੀ ਸਿੰਥੈਟਿਕ ਫੈਬਰਿਕ ਹੋ ਜਾਂਦੇ ਆ, ਜਿੱਦਾਂ ਕਰੇਪ ਹੋ ਗਈ, ਸਿਲਕ ਹੋ ਗਈ, ਹੈ ਨਾ, ਟੀਵੀ ਸਿਲਕ ਹੋ ਗਈ ਜਾਂ ਜੋ ਵੀ ਜੋਹਾ ਸਿਲਕ ਵਗੈਰਾ, ਇਦਾਂ ਦੇ ਬਹੁਤ ਸਾਰੇ ਨਵੇਂ ਫੈਬਰਿਕ ਨੇ ਨਾ, ਕ੍ਰਸ਼ ਕਾਟਨ ਜਾਂ ਸੌਰੀ ਕ੍ਰਸ਼ ਹੋ ਗਿਆ, ਟਿਸ਼ੂ ਹੋ ਗਈ, ਉਹਨਾਂ ਦੇ ਨਾਲ ਤੁਸੀਂ ਜਿਹੜਾ ਆਪਣਾ ਕਮਲ ਚਨੌਂ ਦਾ ਦੁਪੱਟਾ ਐਡ ਔਨ ਕਰਵਾ ਸਕਦੇ ਹੋ। ਬਟ ਕਾਟਨ ਫੈਬਰਿਕ ਦੀ ਅਗਰ ਮੈਂ ਗੱਲ ਕਰਾਂ ਤਾਂ ਇਹਦੇ ਨਾਲ ਤੁਸੀਂ ਕਾਟਨ ਦਾ ਹੀ ਦੁਪੱਟਾ ਐਡ ਔਨ ਕਰਵਾਇਆ ਕਰੋ। ਕਾਟਨ ਦੇ ਵਿੱਚ ਇਹ ਨਹੀਂ ਹੈਗਾ ਕਿ ਬਿਲਕੁਲ ਤੁਹਾਨੂੰ ਕਾਟਨ ਦਾ ਸਿੰਪਲ ਦੁਪੱਟਾ ਦੇ ਦਾਂਗੇ। ਕਾਟਨ ਦੁਪੱਟਿਆਂ ਦੇ ਵਿੱਚ ਵੀ ਕਾਫੀ ਸਾਰੀ ਵੈਰਾਈਟੀ ਆਪਣੇ ਕੋਲ ਅਵੇਲੇਬਲ ਹੈ ਜੀ। ਜਿਵੇਂ ਹੁਣ ਤੁਸੀਂ ਇਹ ਦੁਪੱਟਾ ਦੇਖੋ, ਬੜਾ ਹੀ ਸੌਫਟ ਦੁਪੱਟਾ ਹੈ। ਔਰ ਭੈਣਾਂ ਨੂੰ ਜਿਹੜੀ ਮੇਨ ਪਰੇਸ਼ਾਨੀ ਹੁੰਦੀ ਕਿ ਅਮਨ ਸਾਡਾ ਦੁਪੱਟਾ ਸਿਰ ਦੇ ਉੱਪਰ ਟਿਕਣਾ ਚਾਹੀਦਾ, ਬਿਲਕੁਲ ਜੀ, ਇਦਾਂ ਦੇ ਜਿਹੜੇ ਦੁਪੱਟੇ ਨੇ ਸਿਰ ਦੇ ਉੱਪਰ ਆਰਾਮ ਨਾਲ ਈਜ਼ੀਲੀ ਜਿਹੜੇ ਟਿਕ ਜਾਂਦੇ ਨੇ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਇਹਦੇ ਵਿੱਚ ਪਰੇਸ਼ਾਨੀ ਨਹੀਂ ਹੋਊਗੀ। ਜਦੋਂ ਆਪਾਂ ਇੱਥੇ ਦੁਪੱਟਾ ਕਮਲ ਦਾ ਐਡ ਔਨ ਕਰ ਦਿੰਨੇ ਆ ਤਾਂ ਇਦਾਂ ਹੁੰਦਾ ਕਿ ਦੇਖੋ ਹੁਣ ਤੁਸੀਂ ਇਹ ਕਾਟਨ ਦਾ ਫੈਬਰਿਕ ਚੈੱਕ ਕਰੋ, ਇਹ ਬੜਾ ਹੀ ਲਾਈਟ ਜਿੱਦਾਂ ਸੋਬਰ ਜਿਹਾ ਫੈਬਰਿਕ, ਇਹਦੇ ਵਿੱਚ ਕੋਈ ਸ਼ਾਈਨ ਨਹੀਂ ਹੈਗੀ। ਬਟ ਜਦੋਂ ਇਹਦੇ ਆਪਾਂ ਦੁਪੱਟਾ ਕਮਲ ਦਾ ਐਡ ਔਨ ਕਰ ਦਾਂਗੇ ਤਾਂ ਦੇਖੋ ਦੁਪੱਟੇ ਦੇ ਵਿੱਚ ਸ਼ਾਈਨ ਹੋਏਗੀ, ਫੈਬਰਿਕ ਜਿਹੜਾ ਸੂਟ ਦਾ ਉਹਦੇ ਸ਼ਾਈਨ ਨਹੀਂ ਹੋਗੀ, ਤਾਂ ਥੋੜਾ ਜਿਹਾ ਆਪਣਾ ਕੰਬੀਨੇਸ਼ਨ ਬਣਨਾ ਨਹੀਂ ਹੈਗਾ, ਠੀਕ ਹੈ। ਬਾਕੀ ਅਗਰ ਤੁਹਾਡੀ ਚੁਆਇਸ ਆ, ਦੇਖੋ ਤੁਸੀਂ ਲਾਈਕ ਹੀ ਕਰਦੇ ਹੋ ਕਿ ਮੈਂ ਪਿਓਰ ਤੋਂ ਬਗੈਰ ਕੁਝ ਵੀ ਨਹੀਂ ਵੇਅਰ ਕਰਨਾ, ਫਿਰ ਆਪਾਂ ਤੁਹਾਡੀ ਚੁਆਇਸ ਦੇ ਅਕੋਰਡਿੰਗ ਜਿਹੜਾ ਦੁਪੱਟਾ ਐਡ ਔਨ ਕਰ ਦਾਂਗੇ, ਠੀਕ ਹੈ। ਉਹਦੇ ਨਾਲ ਪ੍ਰਾਈਸ ਜਿਹੜੀ ਵੱਧ ਜਾਏਗੀ। ਬਟ ਸਕਰੀਨ ਦੇ ਉੱਪਰ ਜਿੰਨਿਆਂ ਦੇ ਵੀ ਪ੍ਰਾਈਸ ਸ਼ੋ ਹੋਏ ਨੇ, ਹਨਾ, ਜਿਹੜੇ ਤਾਂ ਆਪਣੇ ਸੂਟ ਸਿਲਾਈ ਹੋਏ ਨੇ ਉਹਨਾਂ ਦੇ ਵਿਦਆਊਟ ਸਟਿਚਿੰਗ ਪ੍ਰਾਈਸ ਸ਼ੋ ਕੀਤੇ ਹੋਏ ਨੇ, ਠੀਕ ਹੈ। ਤਾਂ ਇਹਨਾਂ ਦੇ ਪ੍ਰਾਈਸ ਵੀ ਵਿਦਆਊਟ ਸਟਿਚਿੰਗ ਨੇ ਔਰ ਵਿਦਨ ਦੁਪੱਟਾ ਨੇ, ਠੀਕ ਹੈ ਜੀ। ਕੰਮ ਦੇਖਿਆ ਕਰੋ, ਕੁਝ ਭੈਣਾਂ ਦੇ ਵਿੱਚ ਮੈਸੇਜ ਆਉਣ ਲੱਗ ਜਾਂਦੇ ਆ ਕਿ ਟੂ ਮੱਚ ਪ੍ਰਾਈਸ ਆ ਇਹ ਉਹ, ਬਟ ਕੰਮ ਦੇਖਿਆ ਕਰੋ, ਫੈਬਰਿਕ ਦੇਖਿਆ ਕਰੋ, ਕੁਆਲਿਟੀ ਦੇ ਰਹੇ ਹਾਂ ਜੀ ਆਪਾਂ ਤੁਹਾਨੂੰ, ਠੀਕ ਹੈ। ਕੁਆਲਿਟੀ ਦੇ ਵਿੱਚ ਆਪਾਂ ਕਦੇ ਵੀ ਕੋਈ ਕੰਪਰੋਮਾਈਜ਼ ਨਹੀਂ ਕੀਤਾ ਹੈਗਾ। ਕੰਮ ਕੋਈ ਵੀ ਸਾਡਾ ਅੱਛੀ ਕੁਆਲਿਟੀ ਦੇ ਉੱਪਰ ਹੀ ਹੋ ਰਿਹਾ, ਚਾਹੇ ਉਹ ਕਾਟਨ ਫੈਬਰਿਕ ਹੋਵੇ, ਚਾਹੇ ਉਹ ਸਾਡੇ Print suits ਹੋਣ, ਠੀਕ ਹੈ। ਹੁਣ ਤੁਸੀਂ ਦੇਖੋ ਇਹ ਕਿੰਨਾ ਪਿਆਰਾ ਜਿਹੜਾ ਕੰਮ ਹੋਇਆ ਹੋਇਆ, ਠੀਕ ਹੈ। ਔਰ ਫੈਬਰਿਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਸਾਡਾ ਫੈਬਰਿਕ ਹੈ ਜੀ, ਠੀਕ ਹੈ। ਤੇ ਇਸ ਕਰਕੇ ਪ੍ਰਾਈਸ ਜਿਹੜੀ ਉੱਪਰ ਆਪਾਂ ਸ਼ੋਅ ਕਰ ਰਹੇ ਹਾਂ ਉਹ ਵਿਦਆਊਟ ਸਟਿਚਿੰਗ ਕਰ ਰਹੇ ਹਾਂ ਔਰ ਵਿਦਨ ਦੁਪੱਟਾ। ਦੁਪੱਟੇ ਤੇ ਕੋਈ ਵੀ ਉੱਪਰ ਲੈਸ਼ ਹੋਣਾ ਆਪਾਂ ਨੇ ਨਹੀਂ ਲੈਸ਼ ਵਗੈਰਾ ਐਡ ਔਨ ਕੀਤੀ। ਅਗਰ ਤੁਸੀਂ ਕਰਵਾਉਣਾ ਚਾਹੁੰਦੇ ਹੋ ਉਹਦੇ ਚਾਰਜ ਜਿਹੜੇ ਅਲੱਗ ਤੋਂ ਹੋਣਗੇ, ਠੀਕ ਹੈ। ਪ੍ਰਾਈਸ ਸ਼ੋਅ ਆਪਾਂ ਜਿੰਨਿਆਂ ਦਾ ਕੀਤੇ ਨੇ, ਮੈਂ ਬਾਰ-ਬਾਰ ਕਹਿ ਰਹੀ ਹਾਂ, ਵਿਦਆਊਟ ਸਟਿਚਿੰਗ ਕੀਤੇ ਆ, ਠੀਕ ਹੈ ਜੀ, ਔਰ ਵਿਦਆਊਟ ਦੁਪੱਟਾ ਜੋ ਆਪਾਂ ਨੇ ਨਾਲ ਐਡ ਔਨ ਕੀਤਾ ਹੋਇਆ, ਠੀਕ ਹੈ ਜੀ। ਅਗਰ ਤੁਸੀਂ ਦੁਪੱਟਾ ਕੋਈ ਹੋਰ ਲਗਵਾਉਣਾ ਚਾਹੁੰਦੇ ਹੋ ਤੁਸੀਂ, ਠੀਕ ਹੈ, ਤੇ ਉਹ ਤੁਸੀਂ ਸਾਨੂੰ ਦੱਸ ਦੇ ਦੱਸ ਸਕਦੇ ਹੋ, ਠੀਕ ਹੈ, ਉਹਦੇ ਨਾਲ ਪ੍ਰਾਈਸ ਜਿਹੜੀ ਵੱਧ ਘੱਟ ਹੋ ਜਾਏਗੀ। ਤੇ ਲਓ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੇ ਸਾਡੇ ਅੱਜ ਵਾਲੇ ਡਿਜ਼ਾਈਨ ਨੇ ਪਿਆਰੇ ਲੱਗੇ ਹੋਣਗੇ। ਅਗਰ ਪਿਆਰੇ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚੇ ਔਰ ਤੁਸੀਂ ਕੋਈ ਵੀ ਜਿਹੜਾ ਸਾਡਾ ਸੂਟ ਹੈ, ਡਿਜ਼ਾਈਨ ਹੈ, ਉਹ ਮਿਸ ਨਾ ਕਰ ਪਾਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।